Bhagwant Mann ਨੂੰ ਅੱਧਾ ਕੁ ਨਸ਼ਾ, ਸੱਤਾ ਦਾ ਨਸ਼ਾ ਚੜ ਗਿਆ, ਅੱਧਾ ਕੁ ਦਾਰੂ ਦਾ ਚੜ ਗਿਆ, ਉਹਨੂੰ ਇਹੀ ਨਹੀਂ ਪਤਾ ਲੱਗਦਾ ਵੀ ਤੇਰੇ ਮੋਢੇ ਤੇ ਰੱਖ ਕੇ ਨਾ ਸੈਂਟਰ ਵਾਲੇ ਚਲਾ ਰਹੇ ਨੇ, ਕੇਜਰੀਵਾਲ ਹੁਣੀ ਚਲਾ ਰਹੇ ਨੇ। ਪੰਜ ਸਾਲਾਂ 'ਚ ਸਾਢੇ ਚਾਰ ਲੱਖ ਕਿੱਲਾ ਐਕਵਾਇਰ ਕਰ ਗਏ ਰੋਡਾਂ ਦੇ ਨਾਮ ਦੇ ਉੱਤੇ, ਇਹਨਾਂ ਕੰਪਨੀਆਂ ਦੇ ਨਾਮ ਦੇ ਉੱਤੇ, ਗਲਾਡਾ ਫਮਾਡਾ ਦੇ ਨਾਮ ਦੇ ਉੱਤੇ। ਭਾਈ ਇਹ ਖੇਤੀ ਪ੍ਰਧਾਨ ਸੂਬਾ ਆ, ਜੇ ਇੱਥੇ ਖੇਤੀਬਾੜੀ ਵਾਲੀ ਜ਼ਮੀਨਾਂ ਨਹੀਂ ਰਹੂਗੀ, ਸਾਢੇ ਚਾਰ ਲੱਖ ਤੁਸੀਂ ਪਹਿਲਾਂ ਐਕਵਾਇਰ ਕਰ ਲਿਆ, ਇੱਕ ਲੱਖ ਤੁਸੀਂ ਹੋਰ ਕਰਨ ਨੂੰ ਫਿਰਦੇ ਹੋ ਵੀ ਭਾਈ ਇਹਨੂੰ ਦਿਹਾੜੀ ਵਾਲਾ ਸੂਬਾ ਬਣਾਉਣਾ ਕਿਆ।
ਸਰਕਾਰ ਤਾਂ ਇਹ ਗੱਲ ਕਹਿੰਦੀ ਹੈ ਕਿ ਪਾਲਿਸੀ ਬਹੁਤ ਚੰਗੀ ਹੈ, ਇਹ ਅਸੀਂ ਰੁਜ਼ਗਾਰ ਦੇ ਰਹੇ ਹਾਂ।
ਸਾਡਾ ਤਿੰਨ ਪੁਆਇੰਟ ਸੱਤ ਬਿਲੀਅਨ ਡਾਲਰ ਪੰਜਾਬ ਦਾ ਬਾਹਰਲੇ ਦੇਸ਼ਾਂ 'ਚ ਇਮੀਗ੍ਰੇਸ਼ਨ ਦੇ ਨਾਮ ਦੇ ਅੰਦਰ, ਸਟੱਡੀ ਵੀਜ਼ਾ ਦੇ ਨਾਮ ਦੇ ਅੰਦਰ ਚਲਾ ਗਿਆ। ਤੀਹ ਹਜ਼ਾਰ ਅੱਠ ਸੌ ਚਾਲੀ ਕਰੋੜ ਰੁਪਏ ਬਣਦਾ ਬਾਈ। ਕੀ ਲੋੜ ਜੇ ਰੋਜ਼ਗਾਰ ਹੁੰਦਾ ਇੱਥੇ, ਸਾਡੇ ਲੋ- ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਸੀਗੀ? ਕੋਈ ਫੂਡ ਪ੍ਰੋਸੈਸਿੰਗ ਯੂਨਿਟ ਨਹੀਂ ਇੱਥੇ ਆਇਆ। ਖੇਡਾਂ ਦੇ ਅੰਦਰ ਸਾਡੇ ਕਿੰਨੇ ਕੁ ਮੈਡਲ ਆ ਰਹੇ ਨੇ, ਠੀਕ ਹੈ ਨਾ? ਕਿਹੜਾ ਖੇਡਾਂ ਦੇ ਵਿਕਾਸ ਹੋ ਰਿਹਾ ਹੈ ਨਾ? ਸਾਢੇ ਤਿੰਨ ਸਾਲ 'ਚ ਕਹਿੰਦੇ ਨੇ ਬਦਲਾਅ ਬਦਲਾਅ ਲੈ ਕੇ ਆਵਾਂਗੇ, ਕਿੰਨੇ ਕੁ ਮੈਡਲ ਆਏ ਨੇ ਸਾਡੇ? ਸਮਝਾ ਮੈਂ ਕੱਲ ਇੱਕ ਵੀਡੀਓ ਦੇਖੀ, ਜਿਹੜਾ ਮੈਡਲ ਆਇਆ ਹੋਇਆ ਓਲੰਪੀਆ ਦੇ ਅੰਦਰ, ਉਹ ਬਾਈ ਪੈਂਚਰ ਲਾਈ ਜਾਂਦਾ ਹੈ। ਵੱਡੇ ਮਗਰਮੱਛ ਇਹਨਾਂ ਨੇ ਫੜਨੇ, ਕਿੱਡੇ ਕਿੰਨੇ ਵੱਡੇ ਮਗਰਮੱਛਾਂ ਦੇ ਇਹਨਾਂ ਨੇ ਅ, ਕੋਠੀਆਂ ਢਾਈਆਂ ਨੇ, ਉਹ ਗਰੀਬਾਂ ਦੀ ਕੋਠੀਆਂ ਢਾਹ ਰਹੇ ਨੇ ਇਹ। ਠੀਕ ਹੈ, ਚਾਹੇ ਨਸ਼ਾ ਵੇਚਦਾ ਉਹਨਾਂ ਨਾਲ ਵੀ ਜੋ ਹੋ ਰਿਹਾ ਠੀਕ ਹੋ ਰਿਹਾ, ਉਹਨਾਂ ਦੀ ਟੁੱਟਣੇ, ਪਰ ਵੱਡਿਆਂ ਦੀ ਵੀ ਤੋੜੋ ਭਾਈ, ਬਰਾਬਰ ਹੋਣਾ ਚਾਹੀਦਾ ਸਭ ਕੁਝ। ਹਰ ਵੀਹ ਕਿਲੋਮੀਟਰ ਬਾਅਦ ਨੈਸ਼ਨਲ ਹਾਈਵੇ ਨਿਕਲ ਰਿਹਾ ਹਰੇ, ਠੀਕ ਹੈ ਨਾ? ਉਹਦਾ ਸਾਨੂੰ ਕੀ ਫਾਇਦਾ ਆ ਦੱਸੋ? ਹਾਈਵੇ ਦੇ ਨੇੜੇ ਕਿੰਨੇ ਕਿਹੜੀ ਇੰਡਸਟਰੀਆਂ ਖੁੱਲੀਆਂ ਨੇ, ਕਿਹੜੇ ਫੂਡ ਪ੍ਰੋਸੈਸਿੰਗ ਯੂਨਿਟ ਖੁੱਲੀਆਂ ਨੇ, ਕਿਹੜੀਆਂ ਰਿਸਰਚ ਯੂਨਿਟਾਂ ਖੁੱਲੀਆਂ ਨੇ ਰਿਸਰਚ ਵਾਸਤੇ, ਹੈ ਨਾ? ਕੀ ਖੁੱਲਿਆ ਇਹਦੇ ਨੇੜੇ ਸਾਡੇ? ਸਾਨੂੰ ਕੀ ਫਾਇਦਾ ਇਹਨਾਂ ਰੋਡਾਂ ਦਾ? ਸਾਡੇ ਤਾਂ ਸਿਰਫ ਮਿੱਟੀ ਓ ਪਊਗੀ, ਸਾਨੂੰ ਕੋਈ ਫਾਇਦਾ ਫਾਇਦਾ ਲੈਣਗੇ ਤਾਂ ਗੁਜਰਾਤ ਵਾਲੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਨਾਲ ਜੁੜੇ ਹੋਏ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ ਲੁਧਿਆਣਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਮੌਜੂਦ ਆ, ਪਿੰਡ ਢੈਪੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਰਹੀ ਹੈ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਸਾਰੇ ਕਿਸਾਨ ਜਿਹੜੇ ਹੈਗੇ ਨੇ ਉਹ ਇਕੱਠੇ ਹੋ ਰਹੇ ਨੇ ਤੇ ਪਿੰਡਾਂ ਦੇ ਵਿੱਚ ਮਤੇ ਪਾ ਰਹੇ ਨੇ। ਇਸ ਵਕਤ ਢੈਪੀ ਪਿੰਡ ਦੇ ਵਿੱਚ ਮੌਜੂਦ ਆ, ਮੇਰੇ ਨਾਲ Navdeep Jalbera ਮੌਜੂਦ ਆ, ਗੱਲਬਾਤ ਕਰਦੇ ਆ। ਨਵਦੀਪ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨਵ- ਜਿਹੜੀ ਨਵੀਂ ਪਾਲਿਸੀ ਲੈ ਕੇ ਆਈ ਹੈ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਵੀਂ ਪਾਲਿਸੀ ਲੈ ਕੇ ਆਈ ਸਰਕਾਰ, ਕੀ ਲੋੜ ਸੀ ਇਹਦੀ? ਲੈਂਡ ਪੂਲਿੰਗ ਦੀ ਇਹੋ ਜਿਹੀ ਕੀ ਲੋੜ ਸੀ? ਕਿਹੜਾ ਗੱਡਾ ਖੜ ਗਿਆ ਸੀਗਾ ਲੈਂਡ ਪੂਲਿੰਗ ਬਿਨਾ ਵੀ ਜਿਹੜਾ ਪੰਜਾਬ ਦਾ ਵਿਕਾਸ ਰੁਕ ਗਿਆ ਸੀਗਾ? ਕਿਹੜੀ ਐਡੀ ਇੰਡਸਟਰੀਆਂ ਆ ਗਈ ਸੀ ਪੰਜਾਬ ਦੇ ਅੰਦਰ ਵੀ ਜਿਹੜੀ ਲੈਂਡ ਪੂਲਿੰਗ ਦੀ ਲੋੜ ਪੈ ਗਈ ਸੀ ਸਾਨੂੰ? ਕਿਹੜੀ ਮੈਨੂਫੈਕਚਰ ਯੂਨਿਟਸ ਆ ਗਈਆਂ ਸੀਗੀਆਂ, ਕਿਹੜੇ ਫੂਡ ਪ੍ਰੋਸੈਸਿੰਗ ਯੂਨਿਟ ਆ ਗਏ ਸੀਗੇ ਅ, ਉਹਦੇ ਅੰਦਰ? ਕਿਹੜਾ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਗਿਆ ਸੀਗਾ? ਸਾਡੇ ਦੋ ਤਿੰਨ ਲੱਖ ਬੱਚਿਆਂ ਦਾ ਜਿਹੜਾ ਆਵਾਸ ਆ, ਉਹ ਅ, ਪ੍ਰਵਾਸ ਜਿਹੜਾ ਉਹ ਰੁਕ ਗਿਆ, ਬਾਹਰ ਜਾਣ ਤੋਂ ਰੁਕ ਗਏ ਸਾਡੇ ਬੱਚੇ। ਕੀ ਲੋੜ ਪੈ ਗਈ ਸੀ ਹਜੇ? ਕਿਹੜੇ ਕਿਹੜੇ ਵਿਕਾਸ ਦੀ ਘਾਟ ਸੀਗੀ ਹਜੇ ਪੰਜਾਬ ਦੇ ਅੰਦਰ ਵੀ ਜਿਹੜੀ ਲੈਂਡ ਪੂਲਿੰਗ ਲੈ ਕੇ ਆ ਗਏ ਤੁਸੀਂ? ਔਰ ਉਹ ਵੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ, ਜਿਹੜੀਆਂ ਜ਼ਮੀਨਾਂ ਨੇ ਸਾਰੀਆਂ। ਹੁਣ ਅਸੀਂ ਟਾਪੀ ਪਿੰਡ 'ਚ ਖੜੇ ਆਂ ਬਾਈ, ਹੈ ਨਾ? ਇੱਕ ਸੌ ਤੀਹ ਕਿੱਲਾ ਇਸ ਪਿੰਡ ਦਾ ਜਿਹੜਾ ਇਸ ਲੈਂਡ ਪੂਲਿੰਗ ਚ ਆਇਆ ਖੇਤੀਬਾੜੀ ਵਾਲਾ, ਐਵੇਂ ਹੀ ਸਾਰੇ ਪਿੰਡਾਂ ਦੇ ਨੇ ਇੱਕ ਲੱਖ ਪਲੱਸ ਕਿੱਲਾ ਇਹ ਅਕਵਾਇਰ ਕਰਨ ਨੂੰ ਫਿਰਦੇ ਨੇ। ਪਿਛਲੇ ਪੰਜ ਸਾਲਾਂ 'ਚ ਸਾਢੇ ਚਾਰ ਲੱਖ ਕਿੱਲਾ ਐਕਵਾਇਰ ਕਰ ਗਏ ਰੋਡਾਂ ਦੇ ਨਾਮ ਦੇ ਉੱਤੇ, ਇਹਨਾਂ ਕੰਪਨੀਆਂ ਦੇ ਨਾਮ ਦੇ ਉੱਤੇ, ਗਲਾਡਾ ਫਮਾਡਾ ਦੇ ਨਾਮ ਦੇ ਉੱਤੇ। ਭਾਈ ਇਹ ਖੇਤੀ ਪ੍ਰਧਾਨ ਸੂਬਾ ਆ, ਜੇ ਇੱਥੇ ਖੇਤੀਬਾੜੀ ਵਾਲੀ ਜ਼ਮੀਨਾਂ ਨਹੀਂ ਰਹੂਗੀ, ਸਾਢੇ ਚਾਰ ਲੱਖ ਤੁਸੀਂ ਪਹਿਲਾਂ ਐਕਵਾਇਰ ਕਰ ਲਿਆ, ਇੱਕ ਲੱਖ ਤੁਸੀਂ ਹੋਰ ਕਰਨ ਨੂੰ ਫਿਰਦੇ ਹੋ ਵੀ ਭਾਈ ਇਹਨੂੰ ਦਿਹਾੜੀ ਵਾਲਾ ਸੂਬਾ ਬਣਾਉਣਾ ਕਿਆ, ਦਿਹਾੜੀ ਕਰਨ ਵਾਲਾ ਸੂਬਾ ਬਣਾਉਣਾ ਇਹਨੂੰ, ਕੀ ਲੋੜ ਸੀ ਇਹਦੀ? ਫੇਰ ਇਹ ਕਹਿ ਦਿੰਦੇ ਨੇ, ਕਹਿੰਦੇ ਵੀ ਭਾਈ ਅਸੀਂ ਬਿਨਾਂ ਸਹਿਮਤੀ ਤੋਂ ਜ਼ਮੀਨ ਨਹੀਂ ਕਹਿੰਦੇ ਲੈਂਦੇ ਕਿਸਾਨਾਂ ਦੀ, ਹੈ ਨਾ। ਇੱਥੇ ਸਾਰੇ ਲੋਕਾਂ ਨੇ ਹੱਥ ਚੱਕਿਆ, ਸੌ ਦੇ ਸੌ ਪਰਸੈਂਟ ਨੇ ਵੀ ਭਾਈ ਅਸੀਂ ਨਹੀਂ ਤੁਹਾਨੂੰ ਜ਼ਮੀਨਾਂ ਦਿੰਦੇ, ਠੀਕ ਹੈ। ਮੋਹਾਲੀ ਦੇ ਅੰਦਰ ਪੰਜ ਜ਼ਿਲ੍ਹਿਆਂ ਦੇ ਪੰਜ ਫੇਸਾਂ ਦੇ ਅੰਦਰ ਇਹਨੇ ਇਹ ਸਕੀਮ ਅਪਣਾਈ ਆ, ਚਲਾਉਣੀ ਆ, ਤੇ ਲੁਧਿਆਣੇ ਦੇ ਹਲੇ ਦਸ ਪਿੰਡਾਂ 'ਚ ਟ੍ਰਾਇਲ ਕਰ ਰਹੇ ਨੇ ਇਸ ਸਕੀਮ ਦਾ। ਅੱਠ ਹਜ਼ਾਰ ਐਪਲੀਕੇਸ਼ਨਾਂ ਦੇਣੀਆਂ ਸੀਗੀਆਂ ਮੋਹਾਲੀ ਦੇ ਅੰਦਰ, ਸਿਰਫ ਪੰਦਰਾਂ ਐਪਲੀਕੇਸ਼ਨਾਂ ਇਹਦੇ ਹੱਕ 'ਚ ਆਈਆਂ ਨੇ। ਭਾਈ ਨੜਿਨਵੇਂ ਪਰਸੈਂਟ ਲੋਕ ਖਿਲਾਫ ਨੇ। ਜਿਹੜਾ ਪੁਰਾਣਾ ਕਾਨੂੰਨ ਸੀ ਭੂਮੀ ਅਧਿਗ੍ਰਹਿਣ ਦੋ ਹਜ਼ਾਰ ਤੇਰਾਂ ਕਹਿੰਦੇ ਆ ਜਿਹਨੂੰ, ਹੈ ਨਾ, ਉਹਦੇ 'ਚ ਅਗਰ ਜ਼ਮੀਨ ਰਿਕਵਾਇਰ ਕਰਨੀ ਹੁੰਦੀ ਸੀ, ਉਹਦੇ 'ਚ ਪਹਿਲਾਂ ਇੱਕ ਐਸ ਆਈ ਏ ਰਿਪੋਰਟ ਬਣਦੀ ਸੀਗੀ। ਉਹ ਰਿਪੋਰਟ ਕੀ ਕਰਦੀ ਸੀਗੀ ਵੀ ਭਾਈ ਉਹਨੇ ਦੱਸਣਾ ਹੁੰਦਾ ਸੀ ਰਿਪੋਰਟ ਨੇ ਵੀ ਇਹਦੇ ਅਗਰ ਅਸੀਂ ਜ਼ਮੀਨ ਐਕਵਾਇਰ ਕਰਦੇ ਆ ਨਾ, ਤੇ ਉਹਦੇ ਕਰਕੇ ਕਿੰਨੇ ਲੋਕ ਪ੍ਰਭਾਵਿਤ ਹੋ ਰਹੇ ਨੇ, ਕਿੰਨੇ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ, ਕਿੰਨਾ ਪਾਣੀ ਪ੍ਰਭਾਵਿਤ ਹੋ ਰਿਹਾ ਹੈ, ਜਲ ਜੰਗਲ ਹੈ ਨਾ, ਜੰਗਲ ਕਿੰਨੇ ਪ੍ਰਭਾਵਿਤ ਹੋ ਰਹੇ ਨੇ, ਵਾਤਾਵਰਨ ਕਿੰਨਾ ਪ੍ਰਭਾਵਿਤ ਹੋ ਰਿਹਾ। ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਚਾਹੀਦੀ ਹੁੰਦੀ ਸੀਗੀ, ਹੈ ਨਾ, ਗ੍ਰਾਮ ਸਭਾ ਦੀ ਸਹਿਮਤੀ ਚਾਹੀਦੀ ਹੁੰਦੀ ਸੀਗੀ, ਹੈ ਨਾ। ਫਿਰ ਉੱਥੇ ਦਾ ਰੇਟ ਡਿਸਾਈਡ ਕਰਦੇ ਸੀ ਵੀ ਭਾਈ ਇੱਕ ਕਰੋੜ ਦਾ ਰੇਟ ਹੈ ਤਾਂ ਚਾਰ ਗੁਣਾ ਕਲੈਕਟ ਰੇਟ ਦੇਣਾ, ਚਾਰ ਕਰੋੜ ਰੁਪਈਆ ਦੇਣਾ, ਹੈ ਨਾ। ਫਿਰ ਸਹਿਮਤੀ ਬਣ ਕੇ ਐਸਆਈ ਰਿਪੋਰਟ ਬਣਦੀ ਸੀ, ਫਿਰ ਸਰਕਾਰ ਹਾਂ ਕਰਦੀ ਸੀ ਜੇ ਉਹ ਪਾਸ ਹੁੰਦੀ ਸੀ ਐਸਆਈ ਰਿਪੋਰਟ ਵੀ ਹਾਂ ਅਸੀਂ ਤੁਹਾਨੂੰ ਤੁਹਾਡੀ ਜ਼ਮੀਨ ਅਕਵਾਇਰ ਕਰਾਂਗੇ ਇਹਨਾਂ ਇਹਨਾਂ ਸ਼ਰਤਾਂ ਤੇ। ਅੱਜ ਤਾਂ ਕੋਈ ਸ਼ਰਤਾਂ ਹੀ ਨਹੀਂ ਹੈਗੀਆਂ।
ਨਹੀਂ, ਸਰਕਾਰ ਤਾਂ ਇਹ ਗੱਲ ਕਹਿੰਦੀ ਹੈ ਕਿ ਪਾਲਿਸੀ ਬਹੁਤ ਚੰਗੀ ਹੈ, ਇਹ ਅਸੀਂ ਰੁਜ਼ਗਾਰ ਦੇ ਰਹੇ ਹਾਂ।
ਹੂੰ ਕਿਹਨੂੰ ਕਿਹੜਾ ਇਹਦੇ ਨਾਲ ਕਿਹੜਾ ਰੁਜ਼ਗਾਰ ਆ ਜਾਊਗਾ ਬਾਈ? ਠੀਕ ਹੈ, ਜੇ ਰੁਜ਼ਗਾਰ ਦਿੰਦੇ ਇਹ ਸਾਨੂੰ, ਸਾਡਾ ਦੋ ਤੋਂ ਤਿੰਨ ਲੱਖ ਬੱਚਾ ਹਰ ਸਾਲ ਬਾਹਰ ਜਾ ਰਿਹਾ। ਦੋ ਹਜ਼ਾਰ ਪੱਚੀ ਦੀ ਰਿਪੋਰਟ ਆ, ਸਾਡਾ ਤਿੰਨ ਪੁਆਇੰਟ ਸੱਤ ਬਿਲੀਅਨ ਡਾਲਰ ਪੰਜਾਬ ਦਾ ਬਾਹਰਲੇ ਦੇਸ਼ਾਂ 'ਚ ਇਮੀਗ੍ਰੇਸ਼ਨ ਦੇ ਨਾਮ ਦੇ ਅੰਦਰ, ਸਟੱਡੀ ਵੀਜ਼ਾ ਦੇ ਨਾਮ ਦੇ ਅੰਦਰ ਚਲਾ ਗਿਆ। ਤੀਹ ਹਜ਼ਾਰ ਅੱਠ ਸੌ ਚਾਲੀ ਕਰੋੜ ਰੁਪਏ ਬਣਦਾ ਬਾਈ। ਕੀ ਲੋੜ ਜੇ ਰੋਜ਼ਗਾਰ ਹੁੰਦਾ ਇੱਥੇ, ਸਾਡੇ ਲੋਕ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਸੀਗੀ? ਇਹ ਸਭ ਝੂਠ ਬੋਲਿਆ ਜਾਂਦਾ ਆ। ਕਿਹੜਾ ਰੋਜ਼ਗਾਰ ਭਾਈ? ਜਿਹੜਾ ਵੀ ਇੱਥੇ ਹੈਗਾ ਸੀ ਉਹ ਵੀ ਖਤਮ ਹੋ ਗਿਆ। ਬਟਾਲੇ ਦੇ ਅੰਦਰ ਖੇਤੀ ਦੇ ਐਗਰੀਕਲਚਰ ਇੰਪਲੀਮੈਂਟ ਬਣਦੇ ਸੀ, ਉਹ ਇੰਡਸਟਰੀ ਫੇਲ ਹੋ ਗਈ। ਸਾਈਕਲ ਇੰਡਸਟਰੀ ਲੁਧਿਆਣੇ ਵਾਲੀ ਫੇਲ ਹੋ ਗਈ। ਲੁਧਿਆਣੇ ਵਾਲੀ, ਅੰਮ੍ਰਿਤਸਰ ਵਾਲੀ ਜਿਹੜੇ ਕੱਪੜੇ ਵਾਲੀ ਉਹ ਸੀਗੀ ਮੈਨੂਫੈਕਚਰਿੰਗ ਯੂਨਿਟ ਸੀਗੀ, ਉਹ ਫੇਲ ਹੋ ਗਈ। ਕੋਈ ਫੂਡ ਪ੍ਰੋਸੈਸਿੰਗ ਯੂਨਿਟ ਨਹੀਂ ਇੱਥੇ ਆਇਆ। ਖੇਡਾਂ ਦੇ ਅੰਦਰ ਸਾਡੇ ਕਿੰਨੇ ਕੁ ਮੈਡਲ ਆ ਰਹੇ ਨੇ, ਠੀਕ ਹੈ ਨਾ? ਕਿਹੜਾ ਖੇਡਾਂ ਦੇ ਵਿਕਾਸ ਹੋ ਰਿਹਾ ਹੈ ਨਾ? ਸਾਢੇ ਤਿੰਨ ਸਾਲ 'ਚ ਕਹਿੰਦੇ ਨੇ ਬਦਲਾਅ ਬਦਲਾਅ ਲੈ ਕੇ ਆਵਾਂਗੇ, ਕਿੰਨੇ ਕੁ ਮੈਡਲ ਆਏ ਨੇ ਸਾਡੇ? ਸਮਝਾ ਮੈਂ ਕੱਲ ਇੱਕ ਵੀਡੀਓ ਦੇਖੀ, ਜਿਹੜਾ ਮੈਡਲ ਆਇਆ ਹੋਇਆ ਓਲੰਪੀਆ ਦੇ ਅੰਦਰ, ਉਹ ਬਾਈ ਪੈਂਚਰ ਲਾਈ ਜਾਂਦਾ। ਉਹਨੂੰ ਪ੍ਰੋਮਿਸ ਕਰਕੇ ਪੈਸੇ ਦੇਵਾਂਗੇ, ਸਰਕਾਰੀ ਨੌਕਰੀ ਦੇਵਾਂਗੇ, ਉਹ ਨਹੀਂ ਦਿੱਤੀ ਗਈ ਇਹਨਾਂ ਤੋਂ। ਖੇਡਾਂ 'ਚ ਅਸੀਂ ਪਿਛੜ ਗਏ। ਨਸ਼ੇ ਉਵੇਂ ਹੀ ਨੇ ਬਰਕਰਾਰ ਨੇ ਅੱਜ ਹੀ ਪੰਜਾਬ ਦੇ ਅੰਦਰ ਨਾ। ਕਿਹੜਾ ਬਦਲਾਅ ਲੈ ਕੇ ਆਏ ਹੋ ਤੁਸੀਂ?
ਸਰਕਾਰ ਤਾਂ ਕਹਿੰਦੀ ਅਸੀਂ ਲੱਕ ਤੋੜ ਕੇ ਰੱਖਤਾ ਯੁੱਧ ਨਸ਼ਿਆਂ ਵਿਰੁੱਧ।
ਕਿਹੜਾ ਭਾਈ, ਕਿਹੜੇ ਮੈਂ ਪਟਿਆਲੇ ਜੇਲ੍ਹ 'ਚ ਚਲਿਆ ਗਿਆ, ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਨਾ ਮੁੰਡਿਆਂ ਦੇ ਚੱਡੇ ਪਾੜ ਰਹੇ ਨੇ ਇਹ ਪਿੰਡਾਂ ਦੀ ਰੰਜਿਸ਼ਾਂ ਕਰਕੇ। ਜਿਵੇਂ ਪਹਿਲੇ ਵਾਲੀ ਰਵਾਇਤੀ ਪਾਰਟੀਆਂ ਕਰਦੇ ਸੀ ਨਾ ਵੀ ਫਲਾਣੇ ਨਾਲ ਨਹੀਂ ਬਣਦੀ ਹੈ ਨਾ, ਵੀ ਹਾਂ ਚੱਲ ਆਮ ਆਦਮੀ ਪਾਰਟੀ ਦਾ ਸਰਪੰਚ ਆ ਗਿਆ, ਫਲਾਣੇ ਦੇ ਪਰਚਾ ਕਰਵਾ ਦਿਓ, ਉਵੇਂ ਕਰ ਕਰਕੇ ਤਾਂ ਇਹ ਛੋਟੇ ਛੋਟੇ ਜਵਾਕਾਂ ਨੂੰ ਅੰਦਰ ਭੇਜ ਰਹੇ ਨੇ। ਹੈਂ, ਵੱਡੇ ਮਗਰਮੱਛ ਇਹਨਾਂ ਨੇ ਫੜਨੇ, ਕਿੱਡੇ ਕਿੰਨੇ ਵੱਡੇ ਮਗਰਮੱਛਾਂ ਦੇ ਇਹਨਾਂ ਨੇ ਕੋਠੀਆਂ ਢਾਈਆਂ ਨੇ, ਉਹ ਗਰੀਬਾਂ ਦੀ ਕੋਠੀਆਂ ਢਾਹ ਰਹੇ ਨੇ ਇਹ। ਠੀਕ ਹੈ, ਚਾਹੇ ਨਸ਼ਾ ਵੇਚਦਾ ਉਹਨਾਂ ਨਾਲ ਵੀ ਜੋ ਹੋ ਰਿਹਾ ਠੀਕ ਹੋ ਰਿਹਾ, ਉਹਨਾਂ ਦੀ ਟੁੱਟਣੀ, ਪਰ ਵੱਡਿਆਂ ਦੀ ਵੀ ਤੋੜੋ ਭਾਈ, ਬਰਾਬਰ ਹੋਣਾ ਚਾਹੀਦਾ ਸਭ ਕੁਝ। ਇਹ ਤਾਂ ਪੈਸੇ ਲੈਂਦੇ ਨੇ ਬਾਈ ਇਹਨਾਂ ਦੇ ਇਹਨਾਂ ਚੀਜ਼ਾਂ ਦੇ ਨਾਮ ਤੇ, ਠੀਕ ਹੈ। ਕਿਹਨੂੰ ਨਹੀਂ ਪਤਾ ਵੀ ਪੰਜਾਬ ਦੇ ਅੰਦਰ ਨਸ਼ਾ ਕੌਣ ਵਿਕਾ ਰਿਹਾ? ਸਰਕਾਰਾਂ ਨਹੀਂ ਵਿਕਾ ਰਹੀਆਂ, ਪੁਲਿਸ ਨਹੀਂ ਵਿਕਾ ਰਹੀ। ਇਹ ਸਭ
ਨਵਦੀਪ, ਬਿਲਕੁਲ ਨਵਦੀਪ, ਇਹ ਕਹਿੰਦੇ ਕਿ ਕਲੋਨੀ ਤਾਂ ਕਰਕੇ ਲੋੜ ਪੈ ਗਈ ਕਿ ਸ਼ਹਿਰ ਭੀੜੇ ਹੋ ਰਹੇ ਨੇ, ਸ਼ਹਿਰਾਂ ਦੇ ਲੋਕਾਂ ਨੂੰ ਬਾਹਰ ਕੱਢਣਾ।
ਹਾਂ ਨਹੀਂ, ਸ਼ਹਿਰ ਭੀੜੇ ਹੋ ਰਹੇ ਨੇ ਭਾਈ, ਫਿਰ ਖੇਤੀਬਾੜੀ ਵਾਲੀ ਜ਼ਮੀਨ ਉਜਾੜਨੀ ਆ, ਠੀਕ ਹੈ। ਅਵੈਧ ਕਲੋਨੀਆਂ ਬਣੀਆਂ ਹੋਈਆਂ ਨੇ, ਉਹਦੇ ਸਰਕਾਰ ਕਬਜ਼ਾ ਕਰਕੇ ਗਲਾਡਾ ਨੂੰ ਕੋਈ ਇੱਥੇ ਨਿਰਮਾਣ ਕਰੇ, ਨਾਲੇ ਪੈਸੇ ਘੱਟ ਲੱਗਣਗੇ। ਜਿਹੜੇ ਗਲਾਡਾ ਗਮਾਡਾ ਦੇ ਅੱਜ ਤੱਕ ਪੱਚੀ ਪੱਚੀ ਸਾਲ ਦੇ ਪ੍ਰੋਜੈਕਟ ਪੂਰੇ ਨਹੀਂ ਹੋਏ ਮੋਹਾਲੀ ਦੇ ਅੰਦਰ, ਠੀਕ ਹੈ ਭਾਈ, ਉਹਨਾਂ ਨੂੰ ਪੂਰੇ ਕਰਕੇ ਦੇ ਦਿਓ। ਬਥੇਰੀ ਬੰਜਰ ਜ਼ਮੀਨਾਂ ਪਈਆਂ ਨੇ, ਉੱਥੇ ਕਰ ਲਓ ਭਾਈ ਜੇ ਤੁਸੀਂ ਬਣਾਉਣੀ ਹੈ, ਜੇ ਤੁਸੀਂ ਐਡੀ ਤੁਹਾਡੀ ਨੀਤ ਸੱਚੀ ਆ। ਪਰ ਭਾਈ ਇਹ ਖੇਤੀਬਾੜੀ ਵਾਲੀ ਉਜਾੜਨੀ ਹੈ। ਚਾਰ ਲੱਖ ਕਿੱਲਾ, ਸਾਢੇ ਚਾਰ ਪਹਿਲਾਂ ਉਜਾੜਤਾ, ਲੱਖ ਕਿੱਲਾ ਹੁਣ ਉਜਾੜਤਾ। ਜਿਹੜਾ ਸਾਢੇ ਚਾਰ, ਦੇਖੋ ਕਿੰਨੀ ਵੱਡੀ ਸਾਜ਼ਿਸ਼ ਆ ਪੰਜਾਬ ਨਾਲ। ਰੋਡ ਨਿਕਲ ਰਹੇ ਨੇ, ਹਰ ਵੀਹ ਕਿਲੋਮੀਟਰ ਬਾਅਦ ਨੈਸ਼ਨਲ ਹਾਈਵੇ ਨਿਕਲ ਰਿਹਾ ਹਰੇ, ਠੀਕ ਹੈ ਨਾ। ਉਹਦਾ ਸਾਨੂੰ ਕੀ ਫਾਇਦਾ ਆ ਦੱਸੋ? ਹਾਈਵੇ ਦੇ ਨੇੜੇ ਕਿੰਨੇ ਕਿਹੜੀ ਇੰਡਸਟਰੀਆਂ ਖੁੱਲੀਆਂ ਨੇ, ਕਿਹੜੇ ਫੂਡ ਪ੍ਰੋਸੈਸਿੰਗ ਯੂਨਿਟ ਖੁੱਲੀਆਂ ਨੇ, ਕਿਹੜੀਆਂ ਰਿਸਰਚ ਯੂਨਿਟਾਂ ਖੁੱਲੀਆਂ ਨੇ ਰਿਸਰਚ ਵਾਸਤੇ, ਹੈ ਨਾ? ਕੀ ਖੁੱਲਿਆ ਇਹਦੇ ਨੇੜੇ ਸਾਡੇ? ਸਾਨੂੰ ਕੀ ਫਾਇਦਾ ਇਹਨਾਂ ਰੋਡਾਂ ਦਾ? ਸਾਡੇ ਤਾਂ ਸਿਰਫ ਮਿੱਟੀ ਓ ਪਊਗੀ, ਸਾਨੂੰ ਕੋਈ ਫਾਇਦਾ ਫਾਇਦਾ ਲੈਣਗੇ ਤਾਂ ਗੁਜਰਾਤ ਵਾਲੇ। ਸਾਡੇ ਬੈਂਕਾਂ ਚੋਂ ਲੋਨ ਲੈ ਕੇ ਸਾਡੀ ਜ਼ਮੀਨਾਂ ਖਰੀਦ ਕੇ ਨਾ ਐਕਵਾਇਰ ਕਰਕੇ ਇਹ ਰੋਡ ਬਣਾ ਰਹੇ ਨੇ। ਇਹਦੇ ਸਾਰੇ ਪੈਸੇ ਬੈਂਕਾਂ ਦੇ ਅਸੀਂ ਤੋਰਾਂਗੇ ਜਦੋਂ ਇਹ ਟੋਲ ਟੈਕਸ ਲੱਗਣਗੇ। ਪੈਸੇ ਅਸੀਂ ਦਿੱਤੇ ਸੜਕਾਂ ਬਣਾਉਣ ਦੇ, ਰੋਡ ਸਾਡੀ ਜ਼ਮੀਨਾਂ 'ਚ ਬਣਾਏ ਗਏ, ਜ਼ਮੀਨ ਵੀ ਚਲੀ ਗਈ, ਸਾਡਾ ਪੈਸਾ ਵੀ ਚਲਿਆ ਗਿਆ, ਤੇ ਵਰਤੂਗਾ ਕੌਣ ਕੱਲ੍ਹ ਨੂੰ? ਗੁਜਰਾਤ ਵਾਲੇ ਵਰਤਣਗੇ ਇਹਨੂੰ, ਅੰਬਾਨੀ ਅਡਾਨੀ ਵਰਗੇ ਵਰਤਣਗੇ ਇਹਨੂੰ। ਕੀ ਸਾਡੇ ਸਿਰ 'ਚ ਸਵਾਹ ਪਾ ਰਹੇ ਨੇ ਭਾਈ ਇਹ? ਪੰਜਾਬ ਨੂੰ ਉਜਾੜਨ ਦੀ ਨੀਤੀਆਂ ਨੇ ਸਾਰੇ ਦੀ ਸਾਰੀਆਂ। ਹੁਣ ਟਾਈਮ ਲੜਨ ਦਾ ਆ, ਲੜਨ ਦਾ ਵੀ ਆਰ ਪਾਰ ਦੀ ਲੜਾਈ ਦਾ ਆ, ਵੀ ਸਰਕਾਰ ਆ ਤਾਂ ਸਾਨੂੰ ਮਾਰ ਕੇ ਲਤਾੜ ਕੇ ਜ਼ਮੀਨਾਂ ਲੈ ਜੂਗੀ, ਠੀਕ ਆ। ਐਵੇਂ ਜ਼ਮੀਨਾਂ ਨਹੀਂ ਦਿੰਦੇ, ਠੀਕ ਆ। ਜੇਲ੍ਹਾਂ ਲਈ ਵੀ ਤਿਆਰ ਆ, ਕੇਸਾਂ ਲਈ ਵੀ ਤਿਆਰ ਆ, ਜੋ ਸਰਕਾਰ ਨੂੰ ਕਰਨਾ ਪਹਿਲਾਂ ਵੀ ਇਹਨਾਂ ਨੇ ਸਾਡੇ। ਹੁਣ ਵੀ ਪੁਲਿਸ ਜ਼ਬਰ ਤੇ ਉਤਰੀ ਹੋਈ ਆ, ਪੱਚੀ ਪੱਚੀ ਨੌ ਹਜ਼ਾਰ ਨੌਜਵਾਨਾਂ ਨੇ ਸਾਡਾ ਪਹਿਲਾਂ ਗਰਕ ਚ ਤਾਰਤਾ, ਜਿਹਦਾ ਪਤਾ ਨਹੀਂ ਲੱਗਿਆ। ਜਿੰਨਾ ਜ਼ੁਲਮ ਕਰਨਾ ਨਾ ਓਨਾ ਜ਼ੁਲਮ ਕਰਕੇ ਦੇਖ ਲਿਓ, ਜੇ ਸਾਡੇ ਵਰਗੇ ਨੂੰ ਵੀ ਰੋੜ ਕੇ ਦੇਖਣਾ, ਹਰੀਕੇ ਪੱਤਣ ਚ ਰੋੜ ਕੇ ਦੇਖ ਲਿਓ, ਪਰ ਇਹ ਆਵਾਜ਼ਾਂ ਕਦੇ ਬੰਦ ਨਹੀਂ ਹੋਣਗੀਆਂ। ਅਸੀਂ ਪੰਜਾਬ ਲਈ ਖੜੇ ਆ, ਪੰਜਾਬ ਦੇ ਦਿਲ 'ਚ ਧੜਕਦਾ ਆ। ਕਈ ਕਹਿ ਦਿੰਦੇ ਨੇ ਨਾ ਵੀ ਇਹ ਹਰਿਆਣੇ ਦੇ ਨੇ, ਹਰਿਆਣੇ 'ਚ ਆ ਕੇ ਬੋਲਦੇ ਆ ਪੰਜਾਬ 'ਚ। ਭਾਈ ਤੁਹਾਡੀ ਸੋਚ ਗੁਲਾਮ ਆ, ਅਸੀਂ ਹਰਿਆਣੇ ਦੇ ਨਹੀਂ ਹੈਗੇ, ਅਸੀਂ ਮਹਾ ਪੰਜਾਬ ਦੇ ਆ। ਜਿਹੜਾ ਮਹਾ ਪੰਜਾਬ ਦਿੱਲੀ ਤੱਕ ਸੀਗਾ, ਇਹ ਤਾਂ ਸਰਕਾਰਾਂ ਨੇ ਹਰਿਆਣਾ ਪੰਜਾਬ ਬਣਾਤਾ, ਵੰਡਦਾ ਸਾਨੂੰ ਆਪਸ ਦੇ ਅੰਦਰ। ਸਾਡਾ ਤਾਂ ਰਾਜ ਸੀਗਾ ਅਫਗਾਨਿਸਤਾਨ ਤੱਕ, ਹੈ ਨਾ। ਅਸੀਂ ਤਾਂ ਉਸ ਦੇ ਵਾਰਸ ਹਾਂ। ਅਸੀਂ ਤਾਂ ਹਰਿਆਣੇ 'ਚ ਵੀ ਲੜਦੇ ਹਾਂ। ਪਹਿਲੇ ਅੰਦੋਲਨ 'ਚ ਸੋਲਾਂ ਪਰਚੇ ਪਵਾਏ, ਛੱਬੀ ਪਰਚੇ ਪਵਾਏ, ਹੁਣ ਦੇ ਅੰਦੋਲਨ 'ਚ ਸੋਲਾਂ ਪਰਚੇ ਪਵਾਏ, ਚੱਡੇ ਪੜਵਾਏ, ਐਨ ਐਸ ਏ ਤੱਕ ਲਵਾਈ ਇੱਕ ਦਿਨ ਦੀ, ਹੈ ਨਾ। ਹਰਿਆਣੇ ਦੇ ਕਿਹਨੇ ਲਾਈ ਸੀਗੀ? ਬੀਜੇਪੀ ਨੇ ਲਾਈ ਸੀਗੀ। ਉੱਥੇ ਦੀ ਪੁਲਿਸ ਨੇ ਸਾਡੇ ਚੱਡੇ ਪਾੜੇ, ਸਾਨੂੰ ਜੇਲ੍ਹਾਂ 'ਚ ਡੱਕਿਆ, ਠੀਕ ਹੈ। ਪਰ ਅਸੀਂ ਅੱਜ ਵੀ ਉਸੇ ਲੀਹ ਤੇ ਖੜੇ ਹਾਂ ਭਾਈ, ਪਿੱਛੇ ਨਹੀਂ ਹਟਦੇ।
ਅਰੇ ਨਾ ਸਾਨੂੰ ਇਹ ਹਟਾ ਸਕਦੇ ਨੇ। ਅਸੀਂ ਪੰਜਾਬ ਦੀ ਵੀ ਲੜਾਈ ਓਨੇ ਵੱਡੇ ਪੱਧਰ ਤੇ ਲੜਾਂਗੇ ਜੇ ਸਾਡੀ ਲੋੜ ਪਊਗੀ, ਹਰਿਆਣੇ ਦੀ ਵੀ, ਕਿਉਂਕਿ ਇਹ ਸਾਰਾ ਮਹਾ ਪੰਜਾਬ ਆ ਤੇ ਅਸੀਂ ਤਾਂ ਇਹਨੂੰ ਇਕੱਠੇ ਵੀ ਕਰਦੇ, ਬਾਬਾ ਮਿਹਰ ਕਰੇ ਇਕੱਠਾ ਹੋਵੇ ਤੇ ਅਸੀਂ ਜ਼ਰੂਰ ਲੜੀਏ ਸਾਰਿਆਂ ਨੂੰ।
ਕਹਿੰਦੇ ਇਹ ਜਿਹੜੇ ਆ ਜਿਹੜੇ ਹੈਗੇ ਨੇ ਬੋਲਦੇ ਨੇ, ਇਹ ਏਜੰਡਾ ਚਲਾ ਰਹੇ ਨੇ ਜਾਣਬੁੱਝ ਕੇ।
ਯਾਰ ਅਸੀਂ ਏਜੰਡਾ ਕਿਸ ਚੀਜ਼ ਦਾ ਚਲਾਵਾਂਗੇ? ਮੈਂ ਤਾਂ ਇਲੈਕਸ਼ਨਾਂ 'ਚ ਨਹੀਂ ਖੜਨਾ, ਮੈਂ ਤਾਂ ਕੋਈ ਤੁਹਾਡੇ ਤੋਂ ਵੋਟ ਨਹੀਂ ਮੰਗਣੀ, ਠੀਕ ਹੈ ਨਾ? ਠੀਕ ਹੈ, ਅਸੀਂ ਆਪਣਾ ਨੁਕਸਾਨ ਹੀ ਕਰਾਇਆ ਹੋਊਗਾ ਅੱਜ ਤੱਕ ਜਿੰਨਾ ਵੀ ਕਰਾਇਆ ਹੋਊਗਾ, ਪਰ ਭਾਈ ਇਹ ਲੋਕ ਸਾਡੇ ਤਾਂ, ਅਸੀਂ ਤਾਂ ਬਾਬੇ ਦੇ ਭਾਣੇ 'ਚ ਚੱਲਦੇ ਹਾਂ। ਜਦੋਂ ਵੀ ਸਾਡੇ ਤੇ ਕੋਈ ਦੁਸ਼ਮਣ ਚੜ੍ਹ ਕੇ ਆਊਗਾ ਭਾਈ ਅਸੀਂ ਤਾਂ ਲੜਾਂਗੇ, ਠੀਕ ਹੈ ਨਾ? ਸਰ ਸੱਚਾਈ ਗੱਲਾਂ ਨੇ, ਸਾਨੂੰ ਕੋਈ ਆਵੇ ਕਿਸੇ ਡਿਬੇਟ 'ਚ ਆ ਕੇ ਦੱਸੇ ਹਾਂ ਵੀ ਤੁਸੀਂ ਕੀ ਕਰਿਆ ਪੰਜਾਬ ਲਈ ਸਾਢੇ ਤਿੰਨ ਸਾਲਾਂ ਦੇ ਅੰਦਰ, ਕਿੰਨੇ ਕੁ ਬੱਚਿਆਂ ਕੋਲ ਰੋਜ਼ਗਾਰ ਨੇ, ਕਿੰਨੇ ਕੁ ਬੱਚਿਆਂ ਕੋਲ ਅੱਜ ਖੇਡਾਂ 'ਚ ਮੈਡਲ ਨੇ, ਕਿੰਨੇ ਕੁ ਇੰਡਸਟਰੀਆਂ ਆ ਗਈਆਂ ਤੇ ਕਿੰਨੇ ਕੁ ਫੂਡ ਪ੍ਰੋਸੈਸਿੰਗ ਯੂਨਿਟਸ ਆ ਗਈਆਂ, ਤੇ ਜਿਹੜਾ I T sector ਆ ਮੋਹਾਲੀ ਦੇ ਅੰਦਰ ਖਾਲੀ ਪਈਆਂ ਨੇ ਸਾਰੀਆਂ ਬਿਲਡਿੰਗਾਂ, ਸਰਵਿਸ ਸੈਕਟਰ ਆ ਜਿਹੜਾ ਭਾਈ ਉਹ ਸਾਰਾ ਫੈਲ ਹੋ ਗਿਆ। ਤੁਸੀਂ ਫੈਲ ਹੋ, ਫੈਰ ਸਰਕਾਰ ਚਲਾਈ ਜਾਂਦੇ ਹੋ, ਤੁਹਾਡੇ ਵੱਸ ਦਾ ਨਹੀਂ ਹੈਗਾ। ਤੁਸੀਂ ਤਾਂ ਆਪ ਅਸਤੀਫੇ ਦੇ ਕੇ ਤੋਂ ਪਾਸੇ ਹੋ ਵੀ ਸਾਡੇ ਵੱਸ ਦੀ ਸਰਕਾਰ ਚਲਾਣੀ ਨਹੀਂ ਹੈਗੀ।
ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਰੰਗਲਾ ਪੰਜਾਬ ਬਣਾਉਣਾ ਇਹਨੂੰ।
ਕਿਹੜਾ ਰੰਗਲਾ ਪੰਜਾਬ, ਕਿਹੜਾ ਰੰਗਲਾ ਪੰਜਾਬ ਬਾਈ? ਕਿ ਇਹਦੇ ਸਾਡੇ ਨੌਜਵਾਨਾਂ ਦੇ ਐਨਕਾਊਂਟਰ ਕਰਕੇ, ਫੇਕ ਐਨਕਾਊਂਟਰ ਕਰਕੇ, ਹੈ ਨਾ, ਇਹ ਖੂਨ ਨਾਲ ਰੰਗ ਕੇ ਇਹਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਪੁਲਿਸ ਦੇ ਜ਼ਬਰ ਨਾਲ ਇਹਨੂੰ ਰੰਗਲਾ ਪੰਜਾਬ ਬਣਾਉਣਾ, ਠੀਕ ਹੈ। ਅਸੀਂ ਐਮਐਸਪੀ ਦਾ ਅੰਦੋਲਨ ਲੜਨ ਲੱਗੇ, ਤੁਸੀਂ ਸਾਨੂੰ ਸਾਡੇ ਖਨੌਰੀ ਤੋਂ ਵੀ ਮੋਰਚੇ ਪੱਟੇ, ਸਾਡੇ ਸੰਭੂ ਤੋਂ ਵੀ ਮੋਰਚੇ ਪੱਟੇ। ਅਸੀਂ ਕੀ ਕਿਸ ਚੀਜ਼ ਦੀ ਲੜਾਈ ਲੜ ਰਹੇ ਸੀਗੇ? ਅਸੀਂ ਇਸ ਚੀਜ਼ ਦੀ ਲੜਾਈ ਲੜ ਰਹੇ ਸੀਗੇ ਵੀ ਸਾਨੂੰ ਘੱਟੋ ਘੱਟ ਮੁੱਲ ਤਾਂ ਮਿਲੇ। ਅਸੀਂ ਕੋਈ ਜ਼ਿਆਦਾ ਤਾਂ ਨਹੀਂ ਮੰਗ ਰਹੇ ਸੀਗੇ ਵੀ ਸਾਡਾ ਆਲੂ ਦਸ ਰੁਪਏ ਤੋਂ ਘੱਟ ਨਾ ਵਿਕੇ, ਦੋ ਦੋ ਰੁਪਏ 'ਚ ਸਾਨੂੰ ਬੁੱਕਤ ਨਹੀਂ ਪੈਂਦੀ ਆਲੂ ਦੀ। ਘੱਟੋ ਰੇਟ ਮੰਗ ਰਹੇ ਸੀ ਵੀ ਇੱਕ ਗਰੰਟੀ ਫਿਕਸ ਹੋਵੇ ਵੀ ਭਾਈ ਆਲੂ 'ਚ ਤੁਹਾਨੂੰ ਦਸ ਰੁਪਏ 'ਚ ਘੱਟ ਨਹੀਂ ਵਿਕਦਾ, ਪਿਆਜ਼ 'ਚ ਸਾਨੂੰ ਵੀਹ ਰੁਪਏ 'ਚ ਘੱਟ ਨਹੀਂ ਵਿਕਦਾ। ਉਹ ਤੁਸੀਂ ਤਾੜੋ ਤੀੜ ਕਰਦਾ ਸਾਡਾ ਅੰਦੋਲਨ। ਕਿਹੜਾ ਰੰਗਲਾ ਪੰਜਾਬ ਬਣਾਓਗੇ ਤੁਸੀਂ? ਆਪ ਕਰਨਾ ਨਹੀਂ ਚਾਹੁੰਦੇ, ਜਿਹੜੇ ਕਰਨਾ ਚਾਹੁੰਦੇ ਨੇ ਉਹਨਾਂ ਦੀ ਤੁਸੀਂ ਲੱਤਾਂ ਖਿੱਚਦੇ ਹੋ। ਕਿ ਜਿਹੜਾ ਵੀ ਨਾ, ਅਸੀਂ ਤਾਂ ਇਹ ਦੇਖਿਆ ਜਿਹੜਾ ਵੀ ਮੁੱਖ ਮੰਤਰੀ ਬਣਿਆ ਸਾਹਮਣੇ ਦਿੱਲੀ ਦੀ ਜੁੱਤੀਆਂ ਚੱਟੀਆਂ ਨੇ। ਭਗਵੰਤ ਮਾਨ ਨੂੰ ਅੱਧਾ ਕੁ ਨਸ਼ਾ, ਸੱਤਾ ਦਾ ਨਸ਼ਾ ਚੜ੍ਹ ਗਿਆ, ਅੱਧਾ ਕੁ ਦਾਰੂ ਦਾ ਚੜ੍ਹ ਗਿਆ, ਉਹਨੂੰ ਇਹੀ ਨਹੀਂ ਪਤਾ ਲੱਗਦਾ ਵੀ ਤੇਰੇ ਮੋਢੇ ਤੇ ਰੱਖ ਕੇ ਨਾ ਸੈਂਟਰ ਵਾਲੇ ਚਲਾ ਰਹੇ ਨੇ, ਕੇਜਰੀਵਾਲ ਹੁਣੀ ਚਲਾ ਰਹੇ ਨੇ ਵੀ ਪੰਜਾਬ ਦਾ ਨੁਕਸਾਨ ਕਰਾ ਰਹੇ ਨੇ। ਭਾਈ ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ, ਅੱਖਾਂ ਖੋਲ ਆਪਣੀ ਭਾਈ, ਤੇਰੇ ਤੇ ਪੰਜਾਬ ਦੀ ਜ਼ਿੰਮੇਵਾਰੀ ਹੈ, ਨਿਕਲ ਦਾਰੂ ਚੋਂ ਬਾਹਰ, ਹੈ ਨਾ, ਮਾਰ ਇਹਨਾਂ ਦੇ ਲੱਤ ਕੇਜਰੀਵਾਲ ਉਹਨਾਂ ਦੇ, ਠੀਕ ਹੈ, ਵੀ ਮੈਂ ਨਹੀਂ ਤੁਹਾਡੇ ਨਾਲ ਚੱਲਦਾ ਭਾਈ, ਠੀਕ ਹੈ। ਮਾੜਾ ਮੋਟਾ ਤੈਨੂੰ ਸ਼ਰਮ ਆ ਜੂਗੀ, ਮਾੜਾ ਮੋਟਾ ਤੇਰੇ ਲੋਕ ਤੇਰੇ ਲੇਖੇ ਲੱਗ ਜਾਣਗੇ। ਕਿਉਂ ਤੁਸੀਂ ਪੰਜਾਬ ਦਾ ਜਲੂਸ ਕੱਢਿਆ ਭਾਈ?
ਤਾਂ ਅੱਜ ਇਕੱਠੇ ਫਿਰਦੇ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਇਹ ਤਾਂ ਅੱਜ ਫੇਰ ਫਾਜ਼ਿਲਕਾ ਬੋਲੀ ਜਾਂਦੇ ਨੇ।
ਯਾਰ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਤਾਂ ਦਾਰੂ ਚ ਅੰਦਰ ਸੀਗੇ, ਉਹਨਾਂ ਦੇ ਬਚਣ ਆਇਆ, ਬਚਣ ਕੇ ਬਚ ਕੇ ਅਗਲੇ ਨੇ ਸਾਫ ਕਿਹਾ ਵੀ ਕਹਿ ਬਈ ਹਾਂ ਵੀ ਆਮ ਆਦਮੀ ਪਾਰਟੀ ਪੰਜਾਬ 'ਚ ਐਵੇਂ ਕਰੇ, ਕਿਉਂਕਿ ਬੀਜੇਪੀ ਨੇ ਪੈਰ ਪਸਾਰਨੇ। ਅਸੀਂ ਤਾਂ ਬਾਰਾਂ ਸਾਲ ਤੋਂ ਲੜ ਰਹੇ ਹਾਂ ਬੀਜੇਪੀ ਨਾਲ ਹਰਿਆਣੇ ਦੇ ਅੰਦਰ। ਵੱਡਾ ਦੁਸ਼ਮਣ ਜਿੱਦਣ ਇੱਥੇ ਵੜ ਗਿਆ ਨਾ, ਇਹਨਾਂ ਨੇ ਕੱਖ ਨਹੀਂ ਛੱਡਣਾ। ਅੱਜ ਵੀ ਅੱਸੀ ਅੱਸੀ ਪਰਸੈਂਟ ਆਰ ਐਸ ਸਾਡੇ 'ਚ ਕਾਬਜ਼ ਹੋ ਚੁੱਕੀ ਆ।
ਤੁਸੀਂ ਤੁਸੀਂ ਇੱਕ ਵਾਰੀ ਬੋਲਦਿਆਂ ਕਿਹਾ ਸੀ, ਤੁਸੀਂ ਭੈਣ ਨੂੰ ਕਿਹਾ ਨਹੀਂਗਾ ਤੁਹਾਡੇ ਉੱਥੋਂ ਦੀ ਹਰਿਆਣੇ ਦੀ ਕਿ ਭੈਣੇ?
ਯਾਰ ਅਸੀਂ ਤਾਂ ਅਸੀਂ ਤਾਂ ਕਹਿੰਦੇ ਆ ਭੈਣ ਨੂੰ ਵੀ, ਭੈਣ ਵੀ ਇਤਿਹਾਸ ਯਾਦ ਕਰਾ ਇਹਨੂੰ ਵੀ, ਸਾਨੂੰ ਤਾਂ ਦੁਨੀਆ ਖਤਮ ਕਰਨ ਆਈ ਜ਼ਕਰੀਆ ਖਾਨ ਵਰਗੇ, ਅਬਦਾਲੀ ਵਰਗੇ, ਹੈ ਨਾ, ਵੀ ਭਾਈ ਇਹਨੂੰ ਇਤਿਹਾਸ ਯਾਦ ਕਰਾ ਦੀ, ਅੱਖਾਂ ਦੀ ਪੱਟੀ ਖੋਲ, ਹੈ ਨਾ, ਠੀਕ ਹੈ। ਤੇ ਬਾਬਾ ਮਿਹਰ ਕਰੂ, ਆਜੂਗੀ ਅਕਲ ਬਾਈ, ਚੜ੍ਹਦੀ ਕਲਾ ਬਾਈ।